ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਮੋਗੇ ਜ਼ਿਲ੍ਹੇ ਦੇ ਮਾਣਮੱਤੇ ਨਗਰ ਪਿੰਡ ਬੱਧਨੀ ਕਲਾਂ ਦੇ ਵਿੱਚ। ਬੱਧਨੀ ਕਲਾਂ ਪਿੰਡ ਆ ਜਿਹੜਾ ਮਿੱਤਰੋ ਮੋਗੇ ਜ਼ਿਲ੍ਹੇ ਦਾ ਪਿੰਡ ਆ, ਮੋਗੇ ਤੋਂ ਬਰਨਾਲਾ ਰੋਡ ਦੇ ਉੱਤੇ ਸਥਿਤ ਆ ਤੇ ਉਸ ਘਰੋਂ ਵੀਡੀਓ ਫਿਲਮਾਉਣ ਲੱਗਾ ਜਿਸ ਘਰੋਂ ਵੀਡੀਓ ਫਿਲਮਾਈ ਦੀ ਨਿੱਤ ਆ। ਅੱਜ ਫੇਰ ਤੁਹਾਨੂੰ ਮਿੱਤਰੋ ਤੁਹਾਡੇ ਲਈ ਤੋਕੜਾਂ ਮਈਆਂ ਦਾ ਇੱਕ ਦਾ ਤੋਕੜ ਗੱਬਣ ਮੈਂ ਮਗਰ ਕੱਟੀ ਬਾ ਕਮਾਲ ਚੈੱਕ ਪਾਸ ਮੈਂ ਆ ਮਿੱਤਰੋ, ਚੰਗੇ ਲੇਵੇ ਵਾਲੀ ਚੰਗੇ ਭਾਂਡੇ ਵਾਲੀ ਤੇ ਤੁਹਾਡੀ ਡਿਮਾਂਡ ਪੂਰੀ ਜ਼ਬਰਦਸਤ ਹੋ ਜਾਣੀ ਇਸ ਵੀਡੀਓ ਦੇ ਵਿੱਚ। ਜਿਹੜੇ ਵੀਰ ਪਹਿਲੀ ਵਾਰੀ ਵੀਡੀਓ ਦੇਖ ਰਹੇ ਆ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਜੇਕਰ ਫੇਸਬੁੱਕ ਉੱਤੇ ਵੀਡੀਓ ਦੇਖਦੇ ਆ ਤਾਂ ਫਿਰ ਪੇਜ ਨੂੰ ਫੋਲੋ ਕਰ ਲਿਓ। ਆਓ ਕਰਦੇ ਆ ਗੱਲਬਾਤ ਆਪਾਂ ਭਰਾ ਦੇ ਨਾਲ। ਸਤਿ ਸ਼੍ਰੀ ਅਕਾਲ ਸੁਖਵੀਰ ਬਾਈ, ਕੀ ਹਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਵੀਰੇ। ਬਹੁਤ ਵਧੀਆ ਵੀਰੇ।
ਸਿਹਤਾਂ ਘਰ ਪਰਿਵਾਰ ਠੀਕ ਆ।
ਹਾਂਜੀ ਵੀਰੇ ਵਧੀਆ।
ਅੱਜ ਜਾਨਵਰ ਕਿੰਨੇ ਹੋਣਗੇ ਵੀਰੇ?
ਚਾਰ ਆ ਵੀਰੇ ਆਪਣੇ ਕੋਲ।
ਤੈਨੂੰ ਵੀ ਚੇਤਾ ਭੁੱਲਣ ਲੱਗ ਪਿਆ ਕਿ ਗਿਣੇ ਨਹੀਂ ਪਹਿਲਾਂ?
ਨਹੀਂ, ਉਹ ਇੱਕ ਕੱਟੀ ਪਾਉਣੀ ਨਹੀਂ ਨਾ ਵਿੱਚ।
ਠੀਕ ਆ ਠੀਕ ਆ ਵੀਰੇ।
ਹਾਂ
ਅੱਛਾ ਅੱਜ ਚਾਰ ਜਾਨਵਰ ਆ ਵੀਰੇ ਹਨਾ, ਆਪਾਂ ਸ਼ੁਰੂਆਤ ਪਹਿਲੀ ਮੈਂ ਤੋਂ ਹੀ ਕਰਦੇ ਆ ਹਨਾ, ਕੰਨੀ ਵਾਲੀ ਤੋਂ।
ਹਾਂਜੀ ਵੀਰੇ। ਉਹ ਵੀਰੇ ਆਪਣੇ ਕੋਲੇ ਕੱਲ੍ਹ ਹੀ ਆਈ ਆ ਮੈਂ, ਉਹ ਚਾਰ ਦਿਨ ਮੈਂ ਸਾਂਭਣ ਵਾਲੀ ਆ।
ਠੀਕ ਆ, ਹੁਣ ਦਿਖਾ ਤਾਂ ਦਈਏ ਵੈਸੇ।
ਹਾਂ, ਜਿਹੜੇ ਬੰਦੇ ਨੇ ਸਾਂਭ ਲਈ ਮੈਂ ਦੀ ਚੁਆਈ ਬਹੁਤ ਚੰਗੀ ਆ ਤੇ ਲੇਵੇ ਭਾਂਡੇ ਵਾਲੀ ਮੈਂ ਆ ਵੀਰੇ।
ਠੀਕ ਆ ਠੀਕ ਆ। ਦੁੱਧ ਕਿੰਨਾ ਵੀਰੇ ਹੁਣ ਇਸ ਟਾਈਮ
ਦੁੱਧ ਇਸ ਟਾਈਮ ਵੀਰੇ ਘੁਆਉਣ ਨੂੰ ਤਾਂ ਆਪਣਾ ਪੰਜ ਕੋਲਾ ਚਾਰ ਕਿਲੋ ਦੁੱਧ ਆ ਇੱਕ ਟਾਈਮ ਹੀ ਵੀਰੇ, ਇੱਕ ਟਾਈਮ ਆ ਵੀਰੇ।
ਮਿਲਦੀ? ਦੋਵੇਂ ਟਾਈਮ ਹੀ ਆ ਵੀਰੇ? ਇੱਕ ਟਾਈਮ ਆ।
ਹਾਂਜੀ।
ਠੀਕ ਆ। ਸੂਈ ਸਾਈ ਦਾ ਕੁਝ ਪਤਾ ਹੋਊਗਾ?
ਨਹੀਂ ਵੀਰੇ, ਤੇ ਇਹਨੂੰ ਨਾ ਛੱਬੀ ਤਰੀਕ ਨੂੰ ਵੀਰੇ ਇੱਕ ਮਹੀਨਾ ਹੋ ਜਾਣਾ ਟੀਕਾ ਭਰਾਏ ਨੂੰ।
ਠੀਕ ਆ ਬਾਈ, ਬੜੀ ਨੂੰ ਹੈ।
ਹਾਂ,
ਠੀਕ ਆ ਬਾਈ, ਲੇਵੇ ਲੂਵੇ ਲੋ ਵਾਕਈ ਸਾਫ ਆ ਨਾ ਬਾਈ।
ਬਾਹਲੀ ਸਾਫ ਆ ਵੀਰੇ, ਚਵਾਈ ਬਹੁਤ ਚੰਗੀ ਆ ਮੈਂ ਦੀ,
ਹੂੰ ਹੂੰ ਮੈਂ ਸਾਂਭ ਕੇ ਛੇ ਸੱਤ ਕਿਲੋ ਦੁੱਧ ਦੇਣ ਲੱਗ ਪਊ ਬਾਹਲਾ।
ਆਰਾਮ ਨਾਲ ਦੇਣ ਲੱਗ ਜਾਣਾ ਵੀਰੇ ਇਹਨੇ।
ਹੂੰ ਅੱਛਾ ਵੀਰੇ ਕੀ ਰੇਟ ਰਹੂਗਾ ਬਾਈ ਇਹਦਾ?
ਇਹ ਆਪਾਂ ਯਾਰ ਅਠੱਤੀ ਹਜ਼ਾਰ ਦੀ ਝੋਟੀ ਦੇ ਦਿਆਂਗੇ।
ਅਠੱਤੀ ਹਜ਼ਾਰ ਦੀ ਵੀਰੇ, ਲਾਡ ਪਿਆਰ ਥੋੜਾ ਬਹੁਤਾ।
ਹਾਂ ਵੀਰੇ, ਕਰ ਦਿਆਂਗੇ ਵੀਰੇ ਮਾਨਤਾਨ।
ਠੀਕ ਆ ਬਾਈ। ਲੈ ਵੀ ਮਿੱਤਰੋ ਅਠੱਤੀ ਹਜ਼ਾਰ ਰੁਪਈਏ ਦੀ ਮੈਂ ਮਿਲ ਜੂਗੀ, ਲੇਵੇ ਭਾਂਡੇ ਵਾਲੀ ਮੈਂ ਆ, ਦੁੱਧ ਛੇ ਸੱਤ ਕਿਲੋ ਟੋਰਾਂ ਨਾਲ ਖਾ ਪੀ ਕੇ ਦੇਣ ਲੱਗ ਪੈਣਾ। ਛੱਬੀ ਤਰੀਕ ਨੂੰ ਇਹਨੂੰ ਇੱਕ ਮਹੀਨਾ ਹੋ ਜਾਊਗਾ ਨਾ ਬਾਈ?
ਹਾਂ ਵੀਰੇ, ਇੱਕ ਮਹੀਨਾ ਹੋ ਜਾਣਾ।
ਠੀਕ, ਇੱਕ ਮਹੀਨਾ ਇਹਨੂੰ ਛੱਬੀ ਤਰੀਕ ਨੂੰ ਪੂਰਾ ਹੋ ਜਾਊਗਾ ਮਿੱਤਰੋ। ਤੇ ਚਵਾਈ ਚੂਈ ਵੱਲੋਂ ਪੂਰੀ ਮਤਲਬ ਓਕੇ ਦੀ ਰਿਪੋਰਟ ਆ। ਸੂਆ ਵੀ ਦੂਜਾ ਤੀਜਾ ਹੀ ਹੋਊ ਹਨਾ ਬਾਈ?
ਦੂਜਾ ਤੀਜਾ ਹੀ ਆ ਵੀਰੇ, ਝੋਟੀ ਆਂਗਾ ਕਿਹੜਾ ਕੋਈ ਬੁੱਢੀ ਮੈਂ ਆ ਯਾਰ।
ਹਾਂ ਹਾਂ ਹਾਂ, ਸਿੰਘ ਉੱਤੋਂ ਮੋੜਿਆ ਹੈ, ਛੋਟਾ ਹੀ ਆ।
ਹਾਂ ਵੀਰੇ ਜਮਾ।
ਹੂੰ ਅੱਛਾ ਜਿਹੜੀ ਆ ਮੈਂ ਦੋ ਨੰਬਰ ਤੇ ਰੂਸੀ ਬਾਈ,
ਇਹਦੇ ਥੱਲੇ ਵੀਰੇ ਸੱਤ ਕਿਲੋ ਦੁੱਧ ਪੂਰਾ।
ਦੋਵਾਂ ਟਾਈਮਾਂ ਦਾ।
ਹਾਂ, ਪੂਰਾ ਵਾਰ ਹੀ ਹੋਊਗੀ।
ਠੀਕ ਆ। ਕੱਟੀ ਇਹਦੇ ਮਗਰ ਆਹ ਜਿਹੜੀ ਕੱਟੀ ਬੜੀ ਛੋ।
ਕੱਟੀ ਇਹਦੇ ਮਗਰ ਆ, ਕੱਟੀ ਤੇ ਚੋਣੀ ਆ, ਕੱਟੀ ਤੇ ਚੋਲਾ, ਪਹਾੜੇ ਤੇ ਚੋਣੀ ਆ, ਪਹਾੜੇ ਤੇ ਚੋਲਾ।
ਠੀਕ ਆ ਵੀਰੇ। ਦੁੱਧ ਕਿੰਨਾ ਬਾਈ ਦੋਵਾਂ ਟਾਈਮਾਂ ਦਾ?
ਸੱਤ ਕਿਲੋ ਵੀਰੇ, ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਆ ਵੀਰੇ।
ਸੋ ਦੁੱਧ ਗੱਭਣ ਕਿੰਨੇ ਚਿਰ ਦੀ ਆ ਬਾਈ? ਚੈੱਕ ਪਾਸ ਆ ਹੈ। ਤੇ ਵੀਰੇ ਤਾਜੀ ਨੇ ਦੁੱਧ ਦੱਧ ਦਿੱਤਾ ਹੋਊ ਬਾਰਾਂ ਤੇਰਾਂ ਕਿਲੋ ਨੇ ਕਿ ਨਹੀਂ?
ਹਾਂਜੀ ਵੀਰੇ, ਬਾਈ ਖੁੱਲਾ ਦਿੱਤਾ ਹੋਊਗਾ।
ਠੀਕ ਆ, ਮੈਂ ਦੁੱਧ ਵਾਲੀ ਆ।
ਹੁਣ ਵੀ ਝੋਟੀ ਦੁੱਧ ਵੱਧਦੀ ਆ ਬਾਈ।
ਹੂੰ ਤਿੰਨਾਂ ਮਹੀਨੇ ਦੀ ਗੱਭਣ ਆ। ਹਜੇ ਤੇਰੇ ਕੋਲ ਇਸ ਕਰੋ ਉੱਪਰੇ ਥਾਂ ਆ ਕੇ ਜੇ ਸੱਤ ਕਿਲੋ ਚਵਾਈ ਜਾਂਦੀ ਆ, ਅੱਠ ਸਾਢੇ ਅੱਠ ਕਿਲੋ ਦਈ ਜਾਊਗੀ ਦੁੱਧ।
ਹਾਂਜੀ ਹਾਂ ਵੀਰੇ, ਆਰਾਮ ਨਾਲ ਵੀਰੇ, ਜਿਹਨੇ ਸਾਂਭ ਲਈ ਚਵਾਈ ਲੱਗੀ।
ਹੂੰ ਮਗਰ ਕੱਟੀ ਵੀ ਚੰਗੀ ਆ ਯਾਰ ਬਾਈ, ਦਸ ਹਜ਼ਾਰ ਦੀ ਤਾਂ ਕੱਟੀ ਹੈਗੀ ਆ।
ਹਾਂ ਵੀਰੇ, ਜੇ ਕਹਿੰਦੇ ਛੱਡ ਕੇ ਜਾਣੀ ਆਪਾਂ ਅੱਠ ਹਜ਼ਾਰ ਦੀ ਕੱਟੀ ਰੱਖ ਲਾਂਗੇ, ਸੌਦਾ ਕਰ ਲਵੇ ਬੰਦਾ।
ਜਿੰਨੇ ਦਾ ਸੌਦਾ ਹੋ ਜਾਊ ਉਹਦੇ ਵਿੱਚ ਅੱਠ ਹਜ਼ਾਰ ਦੀ ਕੱਟੀ ਕੱਟ ਲਾਂਗੇ ਆਪਾਂ।
ਹਾਂ ਬਾਈ, ਹਾਂ ਬਾਈ ਕੱਟ ਲਓ।
ਠੀਕ ਆ ਬਾਈ। ਤੇ ਚਵਾ ਚੂ ਕਿਵੇਂ ਲੱਗਾ ਵੀਰੇ?
ਮੈਂ ਨਾ ਬਹੁਤ ਪੋਲੀ ਆ ਵੀਰੇ ਧਾਰ।
ਓਕੇ ਆ ਹੈ। ਠੀਕ ਹੈ। ਇਹਦਾ ਰੇਟ ਬਾਈ ਕੀ ਰਹੂਗਾ ਦੇਣ ਲੈਣ ਵਾਲਾ?
ਮੁੱਲ ਤਾਂ ਯਾਰ ਵੀਰੇ ਪੈਂਹਠ ਹਜ਼ਾਰ ਰੁਪਈਆ, ਪਰ ਆਪਾਂ ਤਰੇਹਠ ਹਜ਼ਾਰ ਦੀ ਝੋਟੀ ਦੇ ਦਿਆਂਗੇ।
ਦੇਣੀ ਕਿੰਨੇ ਦੀ? ਠੀਕ ਆ ਬਾਈ। ਲੈ ਵੀ ਮਿੱਤਰੋ ਤਰੇਹਠ ਹਜ਼ਾਰ ਦੀ ਮੈਂ ਤੁਸੀਂ ਮੰਨ ਲਓ ਲੈਂਦੇ ਆ ਤਾਂ ਤੁਹਾਨੂੰ ਤਰਵੰਜਾ ਚੁਰੰਜਾ 'ਚ ਹੀ ਰਹਿ ਜਾਣੀ, ਕਿਉਂਕਿ ਦਸ ਹਜ਼ਾਰ ਦੀ ਅੱਠ ਦੀ ਕੱਟੀ ਵੀ ਰਹਿ ਜਾਣੀ ਮਗਰ ਮਿੱਤਰੋ। ਚਵਾਈ ਚੁਈ ਵੱਲੋਂ ਮੈਂ ਪੂਰੀ ਚੰਗੀ ਆ ਕਰਮਾਂ ਵਾਲੀ, ਔਰ ਤਿੰਨਾਂ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ, ਤੇ ਫਿਰ ਰੁੱਤ ਬਹੁਤ ਚੰਗੀ ਦੇ ਵਿੱਚ ਤਿਆਰ ਹੁੰਦੀ ਆ, ਕਿਉਂਕਿ ਅੱਜ ਜਿਹੜੀ ਤਿੰਨਾਂ ਮਹੀਨਿਆਂ ਦੀ ਗੱਭਣ ਆ ਉਹ ਬਹੁਤ ਚੰਗੇ ਘਰਾਣੇ ਦੇ, ਬਹੁਤ ਚੰਗੇ ਟਿਕਾਣੇ ਤੇ ਤਿਆਰ ਹੋਣਾ, ਤੇ ਉਦੋਂ ਵਿਰਲੇ ਵਾਂਝੀ ਜੇ ਪਿੰਡਾਂ ਦੇ ਵਿੱਚ ਮੈਂ ਸੱਜਰ ਨਿਕਲੀ ਹੁੰਦੀ ਆ ਤੇ ਗੱਲ ਐਨ ਟਿਕਾਣੇ ਲਾਊਗੀ ਕਰਮਾਂ ਵਾਲੀ।
ਲੇਵਾ ਵੇਖ ਕਿੰਨਾ ਖੁੱਲਾ ਬਾਈ।
ਤੇ ਇਹ ਮਿੱਤਰੋ ਤਰੇਹਠ ਹਜ਼ਾਰ ਦੇ ਵਿੱਚ ਮਿਲੂਗੀ ਕੱਟੀ ਦੇ ਨਾਲ। ਜੇਕਰ ਤੁਸੀਂ ਸੌਦਾ ਕਰਕੇ ਕੱਟੀ ਕਟਾਉਣੀ ਚਾਹੁੰਦੇ ਹੋ, ਤੁਹਾਡੇ ਤੇ ਡਿਪੈਂਡ, ਪਹਾੜੇ ਤੇ ਵੀ ਮਿਲਦੀ ਆ ਤੇ ਕੱਟੀ ਤੇ ਵੀ ਮਿਲਦੀ ਆ। ਅੱਛਾ, ਹੁਣ ਆ ਕਾਲੀ ਬਾਰੇ ਦੱਸੀ ਗੱਲ ਮੈਨੂੰ ਦਿਲ ਦੀ ਆ ਕਿਰਾਂ ਦੀ।
ਇਹ ਕੱਟੀ ਹੈਗੀ ਆ ਵੀਰੇ ਪੰਦਰਾਂ ਸੋਲਾਂ ਮਹੀਨਿਆਂ ਦੀ।
ਠੀਕ ਆ, ਕੱਟੀ ਇਹ ਵੀ ਚੰਗੀ ਆ ਬਾਈ ਹਨਾ।
ਹਾਂ ਬਾਈ, ਜਿਹੜੇ ਮਰਜੀ ਭਲਾ ਹਰਿਆਣੇ ਦੇ ਸੀਮਨ ਦੀ ਕਵਾਲਾ, ਆਪਾਂ ਨੂੰ ਤਾਂ ਨਹੀਂ ਪਤਾ ਗਿਆ, ਮੈਂ ਤੈਨੂੰ ਕਹਿ ਦਈਏ।
ਹੂੰ ਹੂੰ ਝੋਲੀ ਝਾਲੀ ਵੀ ਚੰਗੀ ਆ ਯਾਰ, ਥਣ ਤੋਂ।
ਹਾਂਜੀ ਬਾਈ, ਪਲੀ ਸੰਭੀ ਆ।
ਅੱਛਾ ਵੀਰੇ, ਭਲੀ ਪੁਲੀ ਬਹੁਤ ਆ ਹਨਾ।
ਹਾਂਜੀ ਵੀਰੇ,
ਹੂੰ ਇਹ ਕਿੰਨੇ ਦੀ ਦੇ ਦਿਆਂਗੇ ਬਾਈ,
ਇਹਦਾ ਯਾਰ ਮੁੱਲ ਤਾਂ ਪੱਚੀ ਹਜ਼ਾਰ ਆ ਵੀਰੇ, ਪਰ ਆਪਾਂ ਤੇਈ ਹਜ਼ਾਰ ਦੀ ਕੱਟੀ ਦੇ ਦੇ।
ਦੇਣ ਲੈਣ ਵਾਲਾ? ਠੀਕ ਆ ਬਾਈ ਫਿਰ ਤਾਂ ਯਾਰ। ਲੈ ਵੀ ਮਿੱਤਰੋ, ਵਜਨ ਵੀ ਚੰਗਾ ਕੱਟੀ ਦੇ ਵਿੱਚ ਯਾਰ।
ਹਾਂ ਵੀਰੇ,
ਹੂੰ ਲੈ ਮਿੱਤਰੋ, ਤੇਈ ਹਜ਼ਾਰ ਦੇ ਵਿੱਚ ਮੈਨੂੰ ਮੁੱਲ ਪੱਚੀ ਹਜ਼ਾਰ ਆ। ਐਨ ਜਮਾਂ ਓਕੇ ਦੀ ਰਿਪੋਰਟ, ਗੋਲ ਨਿੱਗਰ ਦੁੱਧ ਦੀ ਪਲੀ ਕੱਟੀ ਆ। ਥੱਲੋਂ ਥੱਲੋਂ ਮੰਨ ਲਓ ਜਿਹੜਾ ਭਰਾ ਤਿਆਰ ਕਰਦਾ ਨਾ ਕੱਟੀਆਂ ਲੈ ਕੇ।
ਬਰੀਕੀਆਂ ਵੇਖ ਲੈ ਬਾਈ ਕਿੰਨੀਆਂ ਕੱਟੀ, ਲੂਈ ਵੇਖ ਲੈ।
ਹੂੰ ਹੂੰ ਪਿੰਡਾ ਪੁੰਡਾ ਬੜਾ ਕਮਾਲ ਆ, ਇਹਨੂੰ ਸਮਝਣ ਵਾਲੇ ਨੇ ਲੈਣਾ ਇਹਨੂੰ ਹਨਾ, ਉਵੇਂ ਮੇਰੇ ਵਰਗੇ ਨੇ ਨਹੀਂ ਇਹਨੂੰ।
ਹਾਂ ਵੀਰੇ, ਉਹ ਤਾਂ ਅਗਲੇ ਨੇ ਤਾਂ ਤੈਨੂੰ ਪਤਾ ਹੀ ਆ ਬਾਈ, ਕਹੀ ਜਾਣਾ ਮੈਂ, ਆਪਾਂ ਸਿੱਧੀ ਗੱਲ ਕਹਿੰਦੇ ਆ ਵੀਰੇ।
ਹਾਂ ਹਾਂ ਹੂੰ ਜਿਹੜਾ ਇਹਨੂੰ ਹੁਣ ਜਿਹਨੇ ਤਿਆਰ ਕਰਨੀ ਆ ਬਾਈ, ਛੇ ਮਹੀਨਿਆਂ ਦੇ ਸਾਲ 'ਚ ਕੱਟੀ ਨੇ ਨਾਲ ਰਲ ਜਾਣਾ, ਚੰਗੀ ਸੇਵਾ ਸੰਭਾਲ ਚਾਰ ਵਾਲੇ ਤੇ ਚਲੀ ਗਈ ਤਾਂ ਹਨਾ ਬਾਈ।
ਹਾਂ ਬਾਈ, ਚਾਰੂ ਬਹੁਤ ਆ ਕੱਟੀ।
ਹੂੰ ਹੂੰ ਅੱਛਾ, ਇੱਕ ਨਿੱਕਾ ਬੱਚਾ ਖੜਾ ਬਾਈ,
ਇਹ ਵੀ ਕੱਟੀ ਵੀਰੇ ਬਹੁਤ ਚੰਗੀ ਆ, ਇਹ ਇੱਕ ਸਾਲ ਦੀ ਆ।
ਝੋਲੀ ਝਾਲੀ ਬਾਈ ਚੰਗੀ।
ਝੋਲੀ ਤੇ ਥਣ ਵੇਖ ਬਾਈ ਕੱਟੀ ਨੂੰ ਲੱਗਿਆ।
ਹੂੰ ਕਿਆ ਬਾਤ ਹੈ, ਜਿਵੇਂ ਹਨਾ ਕਰਮ ਵਾਲੀ ਤਲੀ ਪੱਟੀ ਫਿਰਦੀ ਹੁੰਦੀ ਆ।
ਹਾਂਜੀ ਬਾਈ, ਇਹ ਇੱਕ ਸਾਲ ਦੀ ਆ ਵੀਰੇ ਕੱਟੀ।
ਕਿੰਨੇ ਚਿਰ ਦੀ ਆ ਵੀਰੇ ਇਹ? ਇੱਕ ਬਾਰਾਂ ਮਹੀਨਿਆਂ ਦੀ।
ਹਾਂ, ਇਹ ਤਲਿਆਰੇ ਦਾ ਕਰਦੀ ਆ ਮਾੜਾ ਜਿਹਾ ਤੇ ਤਾਂ ਇਹ ਆਪਾਂ ਯਾਰ ਅਠਾਰਾਂ ਹਜ਼ਾਰ ਦੀ ਕੱਟੀ ਦੇ ਦਿਆਂਗੇ, ਕਰ ਦਿਆਂਗੇ ਮਾਨਤਾਨ ਯਾਰ ਵੀ।
ਠੀਕ ਆ ਬਾਈ, ਫਿਰ ਇਹ ਕਿੰਨੇ ਦੀ ਦੇ ਦੇ? ਹਾਂ, ਇਹ ਕਿੰਨੇ ਦੀ ਦੇ ਦਿਆਂਗੇ ਵੀਰੇ ਜੇ ਕੋਈ ਜੋੜਾ ਲੈਣ ਵਾਲਾ ਭਰਾ ਹੋਇਆ? ਠੀਕ ਆ ਵੀਰੇ, ਮੰਨ ਲਾ ਵੀ ਆਪਣਾ ਜੋੜਾ ਬਣਦਾ ਵਾ ਇਕਤਾਲੀ ਹਜ਼ਾਰ ਦਾ ਹਨਾ, ਕੋਈ ਅਠਾਰਾਂ ਦੇ ਤੇਈ।
ਹਾਂ ਵੀਰੇ। ਹੂੰ ਦੇਖ ਤਾਂ ਹੁਣ ਵੇਖ ਕਿੰਨੀ ਲੰਮੀ ਆ।
ਹੂੰ ਠੀਕ ਆ ਬਾਈ, ਓਕੇ ਲਿਆ। ਹੂੰ ਧੌਣ ਵੇਖ ਕਿੱਡੀ ਨਵੀਂ ਹੈ ਹਨਾ।
ਹਾਂ ਬਾਈ, ਇਹ ਯਾਰ ਕਿਸੇ ਨੇ ਸਮਝ ਵਾਲੇ ਨੇ ਕੱਟੀਆਂ ਲੈਣੀਆਂ ਬਾਈ।
ਹੂੰ ਹਾਂ, ਬਾਕੀ ਬਰੀਕੀਆਂ ਬਹੁਤ ਆ ਕੱਟੀ ਦੇ ਵਿੱਚ, ਜੇ ਕੋਈ ਪਾਰਖੂ ਬੰਦਾ ਜਿੰਨੇ ਤਾਂ ਬਾਈ ਰਲਾਉਣੀਆਂ ਨਾਲ ਮਈਆਂ, ਉਹਨੇ ਤਾਂ ਇਹ ਚੀਜ਼ ਜ਼ਰੂਰੀ ਵੇਖਣੀ ਵੀ ਆ।
ਹਾਂ ਬਾਈ, ਜਿਹੜਾ ਆਪਾਂ ਹਾਂ ਬਾਈ,
ਜਿਹੜਾ ਬੰਦਾ ਮਿਹਨਤ ਕਰਕੇ ਇਸ ਢਾਈ ਤਿੰਨ ਸਾਲ ਮੱਥਾ ਟੱਕਰਾਂ ਮਾਰ ਲਈਆਂ, ਦੋ ਸਾਲ ਹਨਾ, ਉਹ ਤਾਂ ਵੇਖੂਗਾ ਬਾਈ ਇਹ ਚੀਜ਼ਾਂ ਨੂੰ, ਜ਼ਰੂਰੀ ਵੀ ਆ।
ਹਾਂ ਵੀਰੇ,
ਕੱਟੀ ਲੈਣ ਲੱਗਿਆ ਚੀਜ਼ ਸੋਚਣੀ ਵੀ ਲਾਜ਼ਮੀ ਆ ਯਾਰ। ਤੇ ਇਹ ਚਾਰ ਜਾਨਵਰ ਸੀ ਬਾਈ ਦੇ ਤੇ।
ਹਾਂ ਆਹ ਕੱਟੀ ਵੇਖ ਲੈ, ਸ਼ਾਹ ਕਾਲੀ ਆ ਬਾਈ, ਜਮਾ ਸ਼ਾਹ ਕਾਲੀ ਆ।
ਹੂੰ ਹੂੰ ਨਾ ਤੇ ਫੇਰ ਬਾਈ ਕੀ ਹਨਾ, ਚੀਜ਼ ਅੱਗੋਂ ਨਹੀਂ ਮਿਲਦੀ ਬਾਈ, ਸਹੀ ਆ ਤੇਰੀ ਗੱਲ।
ਤੇਰਾਂ ਹਜ਼ਾਰ ਦੀ ਆਪਣੀ ਆਪ ਦੀ ਲਈ ਵੀ ਆ ਕੱਟੀ।
ਵਜਨ ਵਾਲੀ ਆ ਕੱਟੀ, ਸਿੰਗੀ ਵੇਖਿਆ ਆ ਜਿਵੇਂ ਹਨਾ।
ਦੇਖ ਸਿੰਘ ਦੇ ਥਣ ਵੇਖ ਕੱਟੀ ਨੂੰ ਇੱਕ।
ਹੂੰ ਇਹ ਵੀ ਦੇ ਦੇਂਗੇ ਜੇ ਕੋਈ ਮੰਗ ਲੇ ਤਾਂ,
ਹਾਂ, ਜੇ ਵੀ ਦੇ ਦਿਆਂਗੇ, ਦੇਖ ਨਹੀਂ ਘਰੇ ਰੱਖਣ ਨੂੰ ਕੱਟੀ ਨੇ।
ਸਾਂਭਣ ਨੂੰ ਆਈ ਹੈ।
ਹਾਂ ਬਾਈ,
ਇਹ ਤਾਂ ਤੂੰ ਘਰੇ ਬਾਹਲੀਆਂ ਰੱਖਦਾ ਮੇਰੇ ਵਾਂਗੂ, ਵੇਚ ਫਿਰ ਦੇਣਾ ਹੈ। ਇਹ
ਲੈ ਜਾਂਦੇ ਆ ਯਾਰ ਵੀਰੇ ਖਿੱਚ ਕੇ ਆਪਣੇ ਕੋਲ।
ਚੁਰਾਨਵੇਂ ਛੇ ਸੌ ਤੇਤੀ ਉੱਨੀ ਨੌ ਸੌ ਸੱਤਰ ਹੈ, ਚੁਰਾਨਵੇਂ ਛੇ ਸੌ ਤੇਤੀ ਉੱਨੀ ਨੌ ਸੌ ਸੱਤਰ ਬਾਈ ਦਾ ਫੋਨ ਨੰਬਰ ਆ ਮਿੱਤਰੋ।
ਹਾਂਜੀ ਵੀਰੇ,
ਇਸ ਨੰਬਰ ਤੇ ਵੀਰ ਨਾਲ ਕਰਨਾ ਤੁਸੀਂ ਰਾਬਤਾ ਕਾਇਮ। ਆਹ ਕੱਟੀ ਦੀ ਵੀ ਝੋਲੀ ਜ਼ਰੂਰ ਵਿਖਾਈ ਜਿਹੜੀ ਗੱਭਣ ਮਹਿ ਦੀ ਆ।
ਇਹ ਵੀ ਕੱਟੀ ਬਹੁਤ ਚੰਗੀ ਆ, ਬਹੁਤ ਚੰਗੀ ਕੱਟੀ ਆ।
ਹਾਂ, ਕੱਟੀ ਕਮਾਲ ਆ ਬਾਈ। ਇੱਕ ਗੱਲ ਹੋਰ ਆ ਬਾਈ, ਰੂਸੀ ਮੈਂ ਦੁੱਧੋਂ ਖਰੀ ਹੁੰਦੀ ਆ ਯਾਰ।
ਹਾਂਜੀ ਬਾਈ,
ਹੂੰ ਮੈਂ ਕੱਟੀ ਦੇ ਵਿੱਚ ਵੀ ਰੂਸ਼ਾ ਪਾਣਾ ਹੈਗਾ, ਸੌ ਦੇ ਵਿੱਚੋਂ ਸੱਤਰ ਪੈਸੇ ਹੈਗਾ।
ਹਾਂਜੀ ਵੀਰੇ।
ਲੈ ਮਿੱਤਰੋ, ਜਾਨਵਰ ਬਾਈ ਦੀ ਏਜੰਡਾ ਤੇ ਬੱਧਨੀ ਕਲਾਂ ਪਿੰਡ ਆ, ਜ਼ਿਲ੍ਹਾ ਲੱਗਦਾ ਵਾ ਮੋਗਾ, ਮੋਗੇ ਤੋਂ ਬਰਨਾਲਾ ਰੋਡ ਦੇ ਉੱਤੇ ਪਿੰਡ ਸਥਿਤ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ, ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ।